ਸਾਢੇ ਬਾਹਠ ਇੰਚ ਬਾਟੋਂ ਨਹੀਂ ਦਊ ਘੋੜੀ। ਇਹ ਵੀ ਲੱਖੋਂ ਥੱਲੇ। ਆਹ ਘੋੜੀ ਹਾਈਟ ਵਾਲੀ ਹੈ, ਪੇਟਲ ਆ, ਇਹ ਲੱਖੋਂ ਦੇ ਪਰ ਪੈਲਸ ਲਾਈਨ ਚੋਂ ਆ। ਆਪ ਜੋਰਾਵਰ ਦਾਦਾਂ ਵਾਲਿਆਂ ਕੋਲ, ਜਿਹੜੇ ਆਪਣੇ ਬਾਈ ਦਾਦਾਂ ਵਾਲੇ ਉਹਨਾਂ ਕੋਲ ਸੀ। ਦੇਖੋ ਬਾਹਲਾ ਜ਼ਿਆਦਾ ਚੰਗਾ, ਨਜਾਇਜ਼ ਹੀ ਚੰਗਾ ਬੱਚਾ, ਬਾਬਾ ਲੰਮੀ ਉਮਰ ਦਵੇ, ਘੋੜਾ ਬਣੂ ਸੌ ਪਰਸੈਂਟ ਗਾਰੰਟੀ ਨਾਲ ਲਿਖ ਕੇ ਦੇ ਦਾਂਗੇ। ਇਹਦਾ ਰੇਟ ਦੋਸਤੋ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਤੇ ਦੋਸਤੋ ਅੱਜ ਬਲੌਗ ਪਾਉਣ ਜਾ ਰਹੇ ਹਾਂ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਦੀਵਾਲੀ ਬੰਪਰ ਚੱਲ ਪਿਆ ਤੇ ਚੀਜ਼ਾਂ ਸਾਰੇ ਨਵੀਆਂ ਖਰੀਦਦੇ, ਪਰ ਸਾਰੇ ਭਰਾਵਾਂ ਨੂੰ ਆਫਰਾਂ ਚਾਹੀਦੀਆਂ ਹੁੰਦੀਆਂ ਨਾ, ਤੇ ਰੇਟ ਵੀ ਸਸਤਾ ਚਾਹੀਦਾ ਹੁੰਦਾ। ਤਾਂ ਮਿੱਤਰੋ ਦੀਵਾਲੀ ਦੇ ਦਿਨਾਂ ਨੂੰ ਦੇਖਦੇ ਹੋਏ ਕੁਝ ਦਿਨਾਂ ਦੇ ਆਪਾਂ ਵੀ ਆਫਰ ਲਾਏ, ਜਿਹੜੀਆਂ ਘੋੜੀਆਂ ਡੇਢ ਡੇਢ ਲੱਖ ਦੀਆਂ ਮੁੱਲ ਕਰਦੇ ਉਹ ਲੱਖੋਂ ਥੱਲੇ ਦੇ ਦੇਣੀ ਆਪਾਂ। ਕਹਿਣ ਦਾ ਮਤਲਬ ਜਾਇਜ਼ ਮੁੱਲ ਤੇ ਦੇ ਦੇਣੇ, ਜਿਵੇਂ ਚੰਗੀ ਤੋਂ ਚੰਗੀ ਘੋੜੀ ਦਾ ਰੇਟ ਤੋੜਤਾ ਆਪਾਂ ਵੀਹ ਵੀਹ ਤੀਹ ਤੀਹ ਹਜ਼ਾਰ, ਸਾਰੀਆਂ ਸਸਤੀਆਂ ਕਰਤੇ। ਜ਼ਿਆਦਾ ਤੋਂ ਘੋੜੀਆਂ ਲੱਖੋਂ ਥੱਲੇ ਹੀ ਦੇ ਦੇਣੀਆਂ, ਤੇ ਜਿਹੜੀਆਂ ਲੱਖੋਂ ਥੱਲੇ ਹੋਣਗੀਆਂ ਮੈਂ ਦੱਸੂ ਚੰਗੀਆਂ। ਜਿਵੇਂ ਆਹ ਸੱਠੋਂ ਬਾਹਰ ਹਾਈਟ ਦੀ ਘੋੜੀ ਆ, ਬਾਡੀ ਬੂਡੀ ਲੈਂਥ ਹੱਡ ਪੈਰ ਕਿੰਨਾ ਮਜ਼ਬੂਤ ਆ, ਇਹ ਲੱਖੋਂ ਥੱਲੇ ਦੇ ਦੇਣੀ ਆਪਾਂ। ਆਹ ਘੋੜੀ ਜਿਵੇਂ ਹੁਣ ਆਹ ਘੋੜੀ ਆ ਦੋਸਤੋ, ਲੈਂਥ ਲੁੰਥ ਇਹਦੀ ਵੀ ਚੰਗੀ ਹੈ, ਚਾਰੇ ਪੈਰ ਚਿੱਟੇ, ਮੂੰਹ ਚਿੱਟਾ, ਨੁਕਰੇ ਬੱਚੇ ਦੇਣ ਲਈ, ਆਪਣੇ ਵਾਲੇ ਬਾਜ ਤੋਂ ਮੇਟ ਵੀ ਹੋਈ ਹੋਈ ਆ। ਇਹ ਵੀ ਲੱਖੋਂ ਥੱਲੇ ਦੇ ਦੇ। ਤੁਰਨ ਤੁਰਨ ਦੀਆਂ ਸਾਰੀਆਂ ਘੋੜੀਆਂ ਪਾਸ, ਨੁਕਰੀ ਦਾ ਤਾਂ ਆਪਾਂ ਨੂੰ ਪਤਾ ਰੇਟ ਜ਼ਿਆਦਾ, ਤੇ ਉਹ ਪੌਣੀ ਨੁਕਰੀ ਖੜੀ ਆ, ਇਹ ਲੱਖੋਂ ਉੱਤੇ ਬਣੂ ਮਿੱਤਰੋ। ਸੋ ਆਪਾਂ ਮੈਂ ਤਾਂ ਚੀਜ਼ ਦੱਸੀ, ਕਈ ਭਰਾਵਾਂ ਨੇ ਕਹਿਣਾ ਵੀ ਪਤਾ ਨਹੀਂ ਵੀਡੀਓ ਜਿੰਨੇ ਦਿਖਾਤੀਆਂ ਸਾਰੀਆਂ ਲੱਖੋਂ ਥੱਲੇ, ਪਰ ਆਹ ਨੁਕਰੇ ਬੱਚੇ ਦੇਣ ਵਾਲੀ ਸੌ ਪਰਸੈਂਟ ਨੁਕਰੇ ਬੱਚੇ ਦਊ, ਜੇ ਇਹਨੇ ਨਹੀਂ ਦਿੱਤੇ ਕੋਈ ਨਹੀਂ ਦਿੰਦੀ। ਆਹ ਲਾਲ ਚੰਬੀ ਖੜੀ ਆ, ਇਹ ਵੀ ਲੱਖੋਂ ਥੱਲੇ ਦੇ ਦੇਣੀ ਆਪਾਂ। ਤੁਰਦੀ ਬਹੁਤ ਆ, ਜਿਹਨੇ ਸਵਾਰੀ ਨੂੰ ਲੈਣੀ ਆ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ ਪੱਚੀ ਤੀਹ ਤੇ ਰੀਵੀ ਆ ਤੁਰਦੀ, ਨੁਕਰੇ ਬੱਚੇ ਦਊ। ਤੇ ਆਹ ਇੱਕ ਚੰਬੀ ਘੋੜੀ ਚੈੱਕ ਕਰੋ ਕਿੰਨੀ ਚੰਗੀ ਬਾਡੀ, ਸੱਠ ਇੰਚ ਹਾਈਟ ਆ, ਹੱਡ ਪੈਰ ਬਹੁਤ ਖੁੱਲ੍ਹਾ ਮਜ਼ਬੂਤ ਆ, ਚੰਬਾਪਣ ਬਹੁਤ ਆ, ਚਾਰੇ ਪੈਰ ਚਿੱਟੇ, ਮੂੰਹ ਚਿੱਟਾ, ਧੌਣ ਧੂਣ ਦੀ ਵਧੀਆ, ਪੇਟਲ ਘੋੜੀ ਆ, ਮੌਕੇ ਤੇ ਖਾਲੀ ਆ, ਤੇ ਇਹ ਵੀ ਲੱਖੋਂ ਥੱਲੇ ਬਣ ਜੂ ਮਿੱਤਰੋ, ਜਾਇਜ਼ ਮੁੱਲ ਦੀ ਆ। ਤੇ ਇੱਕ ਆਪਾਂ ਤੁਹਾਨੂੰ ਤੋਹਫਾ ਦੇਣਾ, ਤੋਹਫਾ ਮਿੱਤਰੋ ਸਾਢੇ ਬਾਹਠ ਇੰਚ ਹਾਈਟ ਆ, ਸਾਢੇ ਬਾਹਠ ਇੰਚ। ਭਰਾ ਕਹਿੰਦੇ ਹੁੰਦੇ ਨੇ ਬਾਈ ਥੋੜ੍ਹੇ ਪੈਸਿਆਂ ਦੀ ਘੋੜੀ ਹੋਵੇ ਕੱਦ ਵਾਲੀ, ਤਾਂ ਮਿੱਤਰੋ ਇਹ ਤੋਂ ਸਸਤੀ ਘੋੜੀ ਨਹੀਂ ਮਿਲਣੀ, ਇਹ ਵੀ ਲੱਖੋਂ ਥੱਲੇ ਮਿਲ ਜੂ। ਤਿੰਨ ਪੈਰ ਚਿੱਟੇ, ਤੇਲੀਆ ਕੁਐਤ, ਮੱਥੇ ਪਟਾ, ਧੌਣ ਧੂਣ ਦੇਖੋ ਕਿੱਡੀ, ਤੇ ਹਾਈਟ ਆ ਕੇ ਦੇਖੋ ਸਾਢੇ ਬਾਹਠ ਇੰਚ, ਬਾਹਠੋਂ ਨਹੀਂ ਦਊ ਘੋੜੀ। ਇਹ ਵੀ ਲੱਖੋਂ ਥੱਲੇ। ਆਹ ਘੋੜੀ ਹਾਈਟ ਵਾਲੀ ਹੈ, ਪੇਟਲ ਆ, ਇਹ ਲੱਖੋਂ ਬਾਹਰ ਦੀ ਹੈ। ਆਹ ਪੰਜ ਕਲੈਨ ਘੋੜੀ ਆ, ਪੰਜ ਕਲੈਨ ਦੋਸਤੋ ਮਿਲਦਾ ਨਹੀਂ ਜਾਨਵਰ, ਚਾਰੇ ਪੈਰ ਚਿੱਟੇ, ਮੱਥੇ ਪਟਾ, ਇਹ ਵੀ ਲੱਖੋਂ ਥੱਲੇ ਦੇ ਦਾਂਗੇ। ਤੇ ਇਹ ਵੀ ਖਾਲੀ ਹੈ ਦੋਸਤੋ, ਆਹ ਵੀ ਘੋੜੀ ਖਾਲੀ ਆ। ਮੰਨ ਲਓ ਆਹ ਮੇਟ ਹੋਈ ਹੋਈ ਆ, ਤਕਰੀਬਨ ਦੂਜੀਆਂ ਸਾਰੀਆਂ ਖਾਲੀ ਖੜੀਆਂ। ਤੇ ਆ ਪਹਿਲਾਂ ਆਹ ਅਜੂਬਾ ਚੈੱਕ ਕਰੋ ਮਿੱਤਰੋ, ਕਾਂਟੇ ਦਾ ਪੋਤਾ, ਕੰਨ ਕੰਡੀਸ਼ਨ ਕਿਉਂ ਨਾ ਚੰਗੀ ਹੋਵੇ ਜੀ।
ਕੰਨਾਂ ਦੇ ਤਾਂ ਦਿਲ ਬਣਾਉਂਦਾ, ਐਂ ਨਾ ਸੋਚੋ ਕੱਲਾ ਕੰਨ ਹੀ ਚੰਗਾ, ਬੱਚਾ ਕਿਸੇ ਪਾਸੇ ਵੀ ਨੀ ਨਿੰਦਣ ਯੋਗ। ਧੌਣ ਦੇਖੋ ਕਿੰਨੀ ਚੰਗੀ ਬੱਚੇ ਦੀ, ਪੁੱਠਾ ਪਾਠਾ ਪਿਆ ਨਾ ਗੋਲ, ਲੈਂਥ ਦੇਖੋ ਕਿੰਨੀ ਤਕੜੀ। ਮੂਹਰਲੇ ਦੋ ਪੈਰ ਚਿੱਟੇ ਮਿੱਤਰੋ ਤੇ ਇੱਕ ਮਗਰਲਾ ਚਿੱਟਾ। ਬੱਚਾ ਹਜੇ ਸੱਤ ਮਹੀਨਿਆਂ ਦਾ ਹੋਇਆ। ਮਾਂ ਇਹਦੀ ਉਦੈਪੁਰ ਪੈਲਸ ਲਾਈਨ ਚੋਂ ਆ, ਆਪ ਜੋਰਾਵਰ ਦਾਦਾਂ ਵਾਲਿਆਂ ਕੋਲ, ਜਿਹੜੇ ਆਪਣੇ ਬਾਈ ਦਾਦਾਂ ਵਾਲੇ ਉਹਨਾਂ ਕੋਲ ਸੀ। ਦੇਖੋ ਬਾਹਲਾ ਜ਼ਿਆਦਾ ਚੰਗਾ, ਨਜਾਇਜ਼ ਹੀ ਚੰਗਾ ਬੱਚਾ। ਬਾਬਾ ਲੰਮੀ ਉਮਰ ਦੇਵੇ, ਘੋੜਾ ਬਣੂ ਸੌ ਪਰਸੈਂਟ ਗਾਰੰਟੀ ਨਾਲ ਲਿਖ ਕੇ ਦੇ ਦਾਂਗੇ। ਇਹਦਾ ਰੇਟ ਦੋਸਤੋ ਲੱਖੇ ਥੱਲੇ ਨਹੀਂ ਆ ਤਾਂ ਹੋਊ। ਤੇ ਆਹ ਲਾਲ ਚੰਬੀ ਵਛੇਰੀ ਆ, ਥੋੜੇ ਪੈਸਿਆਂ ਲਈ ਜਿਹੜੇ ਭਰਾ ਕਹਿੰਦੇ ਚਾਰ ਕੁ ਮਹੀਨਿਆਂ ਦੀ ਵਛੇਰੀ ਲੈਣੀ ਆ, ਪੈਸੇ ਥੋੜੇ ਲਾਉਣੇ ਆ, ਚੀਜ਼ ਚੰਗੀ ਮਿਲ ਜੇ, ਆਹ ਬੱਚੀ ਦੇਖ ਸਕਦੇ ਹੋ ਤੁਸੀਂ, ਇਹ ਵੀ ਲੱਖੋਂ ਥੱਲੇ ਆ। ਤੇ ਇਹ ਆਪਣੇ ਵਾਲੇ ਡਾਇਮੰਡ ਦੀ ਬੱਚੀ ਆ ਗਈ, ਗਲਡੀ ਚੰਬੀ ਬੱਚੀ, ਦਸ ਮਹੀਨਿਆਂ ਦੀ, ਹਾਈਟ ਹੁਈਟ ਬਹੁਤ ਕਰੀ ਖੜੀ ਆ। ਤੇ ਕੰਨਾਂ ਨਹੀਂ ਮਾਰਿਓ ਨਿਗਾਹ, ਅੱਧੀ ਅੱਧੀ ਕੁੰਡੀ ਮੁੜਦੀ, ਇਹ ਵੀ ਲੱਖੋਂ ਥੱਲੇ ਆ ਮਿੱਤਰੋ। ਬਹੁਤ ਸ਼ੌਕੀਨ ਬੱਚੀ ਆ, ਨੁਕਰੇ ਬੱਚੇ ਦੇਣ ਦੇ ਸੋ। ਤੇ ਇੱਕ ਆ ਵਛੇਰਾ, ਆਹ ਵੀ ਲੱਖੋਂ ਥੱਲੇ ਦੇ, ਤਿੰਨ ਪੈਰ ਚਿੱਟੇ, ਮੱਥੇ ਫੁੱਲ ਸਹਿਜਾਦ ਘੋੜੇ ਦਾ, ਤੂਫਾਨ ਸੰਘਰੀਆਂ ਬਲੱਡ ਲਾਈਨ ਚੋਂ, ਮੱਥੇ ਫੁੱਲ। ਮਾਂ ਇਹਦੀ ਮਸਟੈਂਗ ਘੋੜੀ ਆ, ਸੰਧੂ ਬਾਈ ਉਹਨੇ ਸਾਮਪੁਰੀਆਂ ਵਾਲੇ ਉਹ ਲਿਆ ਉਹ ਘੋੜੇ ਤੋਂ, ਉਹ ਘੋੜੇ ਦੀ ਮੰਨ ਲਓ ਆ ਬੱਚਾ ਤੇ ਗਾਰੰਟੀ ਨਾਲ। ਸੋ ਦੋਸਤੋ ਇੰਨੇ ਜਾਨਵਰ ਹੋਰ ਆਪਣੇ ਖਰੀਦੇ ਖੜੇ, ਕਿਸੇ ਭਰਾ ਨੂੰ ਚਾਹੀਦਾ ਹੋਵੇ ਨੰਬਰ ਨੋਟ ਕਰ ਲਿਓ ਤੇ ਮਿਲਦੇ ਆ ਜਲਦ ਨਵੀਂ ਵੀਡੀਓ ਨਾਲ। ਬੱਚਾ ਹੀ ਇੰਨਾ ਚੰਗਾ ਸੀ ਨਾ, ਮੇਰਾ ਚਿੱਤ ਕੀਤਾ ਵੀ ਤੁਹਾਨੂੰ ਇੱਕ ਵਾਰ ਇਹਦੇ ਦਰਸ਼ਨ ਕਰਾ ਦਾਂ, ਬਾਹਰ ਕੱਢ ਕੇ ਦਿਖਾ। ਕੰਨ ਦੇਖੋ ਕਿੰਨਾ ਚੰਗਾ। ਤੇ ਮਿੱਤਰੋ ਇਹਦਾ ਤਿਲਕ ਤੋੜਨਾ ਸਮਝ ਲਓ ਵੀ ਤਾਂ ਇੱਧਰ ਨੂੰ ਮੂੰਹ ਕਰੀ ਇਹਦਾ, ਬਰੀਕ ਲਖੀਰ ਪਟੇ ਵਾਂਗੂ ਆਉਂਦੀ ਆ। ਤੇ ਬੱਚੇ ਦੀ ਲੱਤ ਦੀ ਨਲੀ ਚੈੱਕ ਕਰ ਲਓ। ਮਾਂ ਇਹਦੀ ਸਾਢੇ ਬਾਹਠ ਤਰੇਹਠ ਇੰਚ ਦੀ ਮਾਂ ਦੋਸਤੋ, ਪੂਰੀ ਟੌਪ ਕਲਾਸ, ਉਹਦੇ ਉੱਪਰ ਪੈਲਸ ਲੈਣ ਦੀ। ਰੋਕ ਲਾ, ਰੋਕ ਪ੍ਰੀਤ ਰੋਕ, ਤਲਿਆਰੇ ਤੋਂ ਫੜ ਇਹਨੂੰ, ਧੌਣੇ ਦੀ ਤਾਂ ਨੂੰ ਚਗਾ। ਪੁੱਠਾ ਪਾਠਾ, ਲੈਂਥ ਭੌਰੀਆਂ ਦਾ ਪੂਰਾ ਚੰਗਾ, ਧੌਣ ਦੇਖੋ ਕਿੰਨੀ ਚੰਗੀ, ਤਾਂ ਲਖੀਰ ਦੇਖ ਲਓ, ਤੁਹਾਨੂੰ ਨੇੜਿਓਂ ਪਤਾ ਚੱਲ ਜੂ। ਤੇ ਕੰਨ ਤਾਂ ਮਿੱਤਰੋ ਦਿਲ ਹੀ ਬਣਾ ਦਿੰਦਾ, ਦੇਖੋ ਬਹੁਤ ਚੰਗਾ ਕੰਨ ਲੱਗਿਆ ਹੋਇਆ, ਪੂਰੀ ਟੌਪ ਕਲਾਸ ਵਛੇਰਾ। ਬੰਦ ਪੀਤ ਤੋਰ ਦੇ ਇੱਧਰ ਨੂੰ। ਪੂਰੀ ਸੇਵਾ ਸੋ ਕੁਆਲਿਟੀ ਵਛੇਰਾ ਮਿੱਤਰੋ, ਸੌ ਇੰਚ ਜੇ ਕਿਸੇ ਨੇ ਲਾਉਣਾ ਤਾਂ ਬੱਚਾ ਜ਼ਰੂਰ ਦੇਖ।